ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ, ਜਿਸ ਦੇ ਵਿੱਚ ਇੱਕ ਬੀਬੀ ਜੋ ਕਿ ਨਿਹੰਗ ਸਿੰਘਾਂ ਦੇ ਨਾਲ ਤਕਰਾਰਬਾਜ਼ੀ ਕਰਦੀ ਨਜ਼ਰ ਆ ਰਹੀ ਹੈ। ਇਸ ਨੂੰ ਲੈ ਕੇ ਨਿਹੰਗ ਸਿੰਘਾਂ ਨੇ ਆਪਣੇ ਸੋਸ਼ਲ ਅਕਾਊਂਟ ਦੇ ਉੱਤੇ ਇੱਕ ਵੀਡੀਓ ਸਾਂਝਾ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਇਸ ਪੂਰੇ ਮਾਮਲੇ ਦੇ ਉੱਤੇ ਗੱਲਬਾਤ ਰੱਖੀ ਹੈ। ਦੱਸਦੀ ਹੈ ਕਿ ਗੁਰੂ ਘਰ ਦੇ ਵਿੱਚ ਤੰਬਾਕੂ ਮਿਲਣ ਤੋਂ ਬਾਅਦ ਲਗਾਤਾਰ ਨਿਹੰਗ ਸਿੰਘਾਂ ਨੇ ਇਸ ਦੇ ਉੱਤੇ ਇਤਰਾਜ਼ ਜ਼ਾਹਿਰ ਕੀਤਾ ਤੇ ਬੀਬੀ ਦੇ ਨਾਲ ਗੱਲਬਾਤ ਕੀਤੀ, ਤਾਂ ਉੱਥੇ ਅ, ਜਿਹੜੀ ਬੀਬੀ ਸੀ ਉਸਨੇ ਅਜਿਹਾ ਜਵਾਬ ਦਿੱਤਾ ਜਿਸ ਤੋਂ ਬਾਅਦ ਲਗਾਤਾਰ ਇਸ ਦੇ ਉੱਤੇ ਇਤਰਾਜ਼ ਜ਼ਾਹਿਰ ਕੀਤਾ ਜਾ ਰਿਹਾ। ਤਾਂ ਹੋਰ ਕੀ ਕੁਝ ਕਿਹਾ ਨਿਹੰਗ ਸਿੰਘਾਂ ਨੇ ਤੇ ਬੀਬੀ ਦੇ ਨਾਲ ਕੀ ਗੱਲਬਾਤ ਹੋਈ ਸੀ, ਆਓ ਦੇਖਦੇ ਹਾਂ ਇਹ ਵੀਡੀਓ। ਬਾਕੀ ਤੁਸੀਂ ਵੀ ਆਪਣੇ ਕਮੈਂਟ ਜ਼ਰੂਰ ਕਰਿਓ।
ਜੇ ਸਾਰੇ ਖਾਂਦੇ ਤੇ ਅਸੀਂ ਵੀ ਆਪਣੇ ਗੁਰੂ ਘਰ ਦੇ ਵਿੱਚ ਨਰਕ ਕਰਾਂਗੇ।
ਅਸੀਂ ਹਾਂ, ਅਸੀਂ ਕਰਾਂਗੇ।
ਗੁਰੂ ਘਰ ਵਿੱਚ ਜਗਤ ਜੂਠ ਯਾਨੀ ਕਿ ਬੀੜੀ, ਜਰਦਾ, ਸਿਗਰਟ, ਤੰਬਾਕੂ ਮਿਲਣ ਤੋਂ ਬਾਅਦ ਜਦੋਂ ਗੁਰੂ ਘਰ ਦੀ ਪ੍ਰਧਾਨ ਬੀਬੀ ਇਹਦੇ ਨਾਲ ਬਚਨ ਕੀਤੇ ਤੇ ਬੀਬੀ ਦਾ ਕਹਿਣਾ ਕੀ ਆ, ਪੂਰਾ ਪੰਜਾਬ ਤੰਬਾਕੂ ਦਾ ਸੇਵਨ ਕਰਦਾ ਤੇ ਅਸੀਂ ਵੀ ਇਦਾਂ ਹੀ ਆਪਣੇ ਗੁਰੂ ਘਰਾਂ ਦੇ ਵਿੱਚ ਤੰਬਾਕੂ ਦਾ ਸੇਵਨ ਕਰਾਵਾਂਗੇ।
ਤੁਸੀਂ ਰਹਿਤ ਵਾਲੇ ਹਾਂ, ਅਸੀਂ ਬੱਜਰ ਕਰਾਤੀ ਹਾਂ। ਕਿਹੜਾ ਨਹੀਂ ਇੱਥੇ ਖਾਂਦਾ? ਦੱਸ ਮੈਨੂੰ ਪੰਜਾਬ ਦੇ ਵਿੱਚ ਨਾ ਲੈ ਕਿਹੜਾ ਨਹੀਂ ਅਮਲ ਖਾਂਦਾ?
ਤੇ ਨਹੀਂ ਤੇ ਤ- ਤੁਸੀਂ ਕੀ ਕਹਿ ਰਹੇ ਹੋ ਕਿ ਜੇ ਸਾਰੇ ਖਾਂਦੇ ਤੇ ਅਸੀਂ ਵੀ ਆਪਣੇ ਗੁਰੂ ਘਰ ਦੇ ਵਿੱਚ ਨਰਕ ਕਰਾਂਗੇ?
ਅਸੀਂ ਹਾਂ, ਅਸੀਂ ਕਰਾਂਗੇ।
ਤੁਸੀਂ ਕਰੋਗੇ?
ਕਰਾਂਗੇ।
ਬਸ ਠੀਕ ਹੈ, ਫਿਰ ਤੁਹਾਨੂੰ ਹੁਣ ਦੱਸਾਂਗੇ।
ਜਾ ਜਾ ਕੇ ਜਾ ਜਾ ਕੇ ਤੂੰ ਦੱਸ ਦੇ।
ਹੁਣ ਹੁਣ ਤੁਹਾਨੂੰ ਦੱਸਾਂਗੇ ਅਸੀਂ। ਹੁਣ ਤੁਹਾਨੂੰ ਦੱਸਾਂਗੇ ਅਸੀਂ, ਦੱਸਾਂਗੇ।
ਹੁਣੇ ਹੀ ਦੱਸ, ਤੂੰ ਹੁਣੇ ਦੱਸ।
ਆਉ ਨਹੀਂ ਰੱਖ, ਕੋਈ ਨਹੀਂ, ਹੁਣੇ ਦੱਸਾਂਗੇ।
ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ, ਜਿਸ ਦੇ ਵਿੱਚ ਇੱਕ ਬੀਬੀ ਜੋ ਕਿ ਨਿਹੰਗ ਸਿੰਘਾਂ ਦੇ ਨਾਲ ਤਕਰਾਰਬਾਜ਼ੀ ਕਰਦੀ ਨਜ਼ਰ ਆ ਰਹੀ ਹੈ। ਇਸ ਨੂੰ ਲੈ ਕੇ ਨਿਹੰਗ ਸਿੰਘਾਂ ਨੇ ਆਪਣੇ ਸੋਸ਼ਲ ਅਕਾਊਂਟ ਦੇ ਉੱਤੇ ਇੱਕ ਵੀਡੀਓ ਸਾਂਝਾ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਇਸ ਪੂਰੇ ਮਾਮਲੇ ਦੇ ਉੱਤੇ ਗੱਲਬਾਤ ਰੱਖੀ ਹੈ। ਦੱਸਦੀ ਹੈ ਕਿ ਗੁਰੂ ਘਰ ਦੇ ਵਿੱਚ ਤੰਬਾਕੂ ਮਿਲਣ ਤੋਂ ਬਾਅਦ ਲਗਾਤਾਰ ਨਿਹੰਗ ਸਿੰਘਾਂ ਨੇ ਇਸ ਦੇ ਉੱਤੇ ਇਤਰਾਜ਼ ਜ਼ਾਹਿਰ ਕੀਤਾ ਤੇ ਬੀਬੀ ਦੇ ਨਾਲ ਗੱਲਬਾਤ ਕੀਤੀ, ਤਾਂ ਉੱਥੇ ਅ, ਜਿਹੜੀ ਬੀਬੀ ਸੀ ਉਸਨੇ ਅਜਿਹਾ ਜਵਾਬ ਦਿੱਤਾ ਜਿਸ ਤੋਂ ਬਾਅਦ ਲਗਾਤਾਰ ਇਸ ਦੇ ਉੱਤੇ ਇਤਰਾਜ਼ ਜ਼ਾਹਿਰ ਕੀਤਾ ਜਾ ਰਿਹਾ। ਤਾਂ ਹੋਰ ਕੀ ਕੁਝ ਕਿਹਾ ਨਿਹੰਗ ਸਿੰਘਾਂ ਨੇ ਤੇ ਬੀਬੀ ਦੇ ਨਾਲ ਕੀ ਗੱਲਬਾਤ ਹੋਈ ਸੀ, ਆਓ ਦੇਖਦੇ ਹਾਂ ਇਹ ਵੀਡੀਓ। ਬਾਕੀ ਤੁਸੀਂ ਵੀ ਆਪਣੇ ਕਮੈਂਟ ਜ਼ਰੂਰ ਕਰਿਓ।
ਜੇ ਸਾਰੇ ਖਾਂਦੇ ਤੇ ਅਸੀਂ ਵੀ ਆਪਣੇ ਗੁਰੂ ਘਰ ਦੇ ਵਿੱਚ ਨਰਕ ਕਰਾਂਗੇ।
ਅਸੀਂ ਹਾਂ, ਅਸੀਂ ਕਰਾਂਗੇ।
ਗੁਰੂ ਘਰ ਵਿੱਚ ਜਗਤ ਜੂਠ ਯਾਨੀ ਕਿ ਬੀੜੀ, ਜਰਦਾ, ਸਿਗਰਟ, ਤੰਬਾਕੂ ਮਿਲਣ ਤੋਂ ਬਾਅਦ ਜਦੋਂ ਗੁਰੂ ਘਰ ਦੀ ਪ੍ਰਧਾਨ ਬੀਬੀ ਇਹਦੇ ਨਾਲ ਬਚਨ ਕੀਤੇ ਤੇ ਬੀਬੀ ਦਾ ਕਹਿਣਾ ਕੀ ਆ, ਪੂਰਾ ਪੰਜਾਬ ਤੰਬਾਕੂ ਦਾ ਸੇਵਨ ਕਰਦਾ ਤੇ ਅਸੀਂ ਵੀ ਇਦਾਂ ਹੀ ਆਪਣੇ ਗੁਰੂ ਘਰਾਂ ਦੇ ਵਿੱਚ ਤੰਬਾਕੂ ਦਾ ਸੇਵਨ ਕਰਾਵਾਂਗੇ।
ਤੁਸੀਂ ਰਹਿਤ ਵਾਲੇ ਹਾਂ, ਅਸੀਂ ਬੱਜਰ ਕਰਾਤੀ ਹਾਂ। ਕਿਹੜਾ ਨਹੀਂ ਇੱਥੇ ਖਾਂਦਾ? ਦੱਸ ਮੈਨੂੰ ਪੰਜਾਬ ਦੇ ਵਿੱਚ ਨਾ ਲੈ ਕਿਹੜਾ ਨਹੀਂ ਅਮਲ ਖਾਂਦਾ?
ਤੇ ਨਹੀਂ ਤੇ ਤ- ਤੁਸੀਂ ਕੀ ਕਹਿ ਰਹੇ ਹੋ ਕਿ ਜੇ ਸਾਰੇ ਖਾਂਦੇ ਤੇ ਅਸੀਂ ਵੀ ਆਪਣੇ ਗੁਰੂ ਘਰ ਦੇ ਵਿੱਚ ਨਰਕ ਕਰਾਂਗੇ?
ਅਸੀਂ ਹਾਂ, ਅਸੀਂ ਕਰਾਂਗੇ।
ਤੁਸੀਂ ਕਰੋਗੇ?
ਕਰਾਂਗੇ।
ਬਸ ਠੀਕ ਹੈ, ਫਿਰ ਤੁਹਾਨੂੰ ਹੁਣ ਦੱਸਾਂਗੇ।
ਜਾ ਜਾ ਕੇ ਜਾ ਜਾ ਕੇ ਤੂੰ ਦੱਸ ਦੇ।
ਹੁਣ ਹੁਣ ਤੁਹਾਨੂੰ ਦੱਸਾਂਗੇ ਅਸੀਂ। ਹੁਣ ਤੁਹਾਨੂੰ ਦੱਸਾਂਗੇ ਅਸੀਂ, ਦੱਸਾਂਗੇ।
ਹੁਣੇ ਹੀ ਦੱਸ, ਤੂੰ ਹੁਣੇ ਦੱਸ।
ਆਉ ਨਹੀਂ ਰੱਖ, ਕੋਈ ਨਹੀਂ, ਹੁਣੇ ਦੱਸਾਂਗੇ।
ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ, ਜਿਸ ਦੇ ਵਿੱਚ ਇੱਕ ਬੀਬੀ ਜੋ ਕਿ ਨਿਹੰਗ ਸਿੰਘਾਂ ਦੇ ਨਾਲ ਤਕਰਾਰਬਾਜ਼ੀ ਕਰਦੀ ਨਜ਼ਰ ਆ ਰਹੀ ਹੈ। ਇਸ ਨੂੰ ਲੈ ਕੇ ਨਿਹੰਗ ਸਿੰਘਾਂ ਨੇ ਆਪਣੇ ਸੋਸ਼ਲ ਅਕਾਊਂਟ ਦੇ ਉੱਤੇ ਇੱਕ ਵੀਡੀਓ ਸਾਂਝਾ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਇਸ ਪੂਰੇ ਮਾਮਲੇ ਦੇ ਉੱਤੇ ਗੱਲਬਾਤ ਰੱਖੀ ਹੈ। ਦੱਸਦੀ ਹੈ ਕਿ ਗੁਰੂ ਘਰ ਦੇ ਵਿੱਚ ਤੰਬਾਕੂ ਮਿਲਣ ਤੋਂ ਬਾਅਦ ਲਗਾਤਾਰ ਨਿਹੰਗ ਸਿੰਘਾਂ ਨੇ ਇਸ ਦੇ ਉੱਤੇ ਇਤਰਾਜ਼ ਜ਼ਾਹਿਰ ਕੀਤਾ ਤੇ ਬੀਬੀ ਦੇ ਨਾਲ ਗੱਲਬਾਤ ਕੀਤੀ, ਤਾਂ ਉੱਥੇ ਅ, ਜਿਹੜੀ ਬੀਬੀ ਸੀ ਉਸ ਨੇ ਅਜਿਹਾ ਜਵਾਬ ਦਿੱਤਾ ਜਿਸ ਤੋਂ ਬਾਅਦ ਲਗਾਤਾਰ ਇਸ ਦੇ ਉੱਤੇ ਇਤਰਾਜ਼ ਜ਼ਾਹਿਰ ਕੀਤਾ ਜਾ ਰਿਹਾ। ਤਾਂ ਹੋਰ ਕੀ ਕੁਝ ਕਿਹਾ ਨਿਹੰਗ ਸਿੰਘਾਂ ਨੇ ਤੇ ਬੀਬੀ ਦੇ ਨਾਲ ਕੀ ਗੱਲਬਾਤ ਹੋਈ ਸੀ, ਆਓ ਦੇਖਦੇ ਹਾਂ ਇਹ ਵੀਡੀਓ। ਬਾਕੀ ਤੁਸੀਂ ਵੀ ਆਪਣੇ ਕਮੈਂਟ ਜ਼ਰੂਰ ਕਰਿਓ।
ਜੇ ਸਾਰੇ ਖਾਂਦੇ ਤੇ ਅਸੀਂ ਵੀ ਆਪਣੇ ਗੁਰੂ ਘਰ ਦੇ ਵਿੱਚ ਨਰਕ ਕਰਾਂਗੇ।
ਅਸੀਂ ਹਾਂ, ਅਸੀਂ ਕਰਾਂਗੇ।
ਗੁਰੂ ਘਰ ਵਿੱਚ ਜਗਤ ਜੂਟ ਯਾਨੀ ਕਿ ਬੀੜੀ, ਜਰਦਾ, ਸਿਗਰਟ, ਤੰਬਾਕੂ ਮਿਲਣ ਤੋਂ ਬਾਅਦ ਜਦੋਂ ਗੁਰੂ ਘਰ ਦੀ ਪ੍ਰਧਾਨ ਬੀਬੀ ਇਹਦੇ ਨਾਲ ਬਚਨ ਕੀਤੇ ਤੇ ਬੀਬੀ ਦਾ ਕਹਿਣਾ ਕੀ ਆ, ਪੂਰਾ ਪੰਜਾਬ ਤੰਬਾਕੂ ਦਾ ਸੇਵਨ ਕਰਦਾ ਤੇ ਅਸੀਂ ਵੀ ਇਦਾਂ ਹੀ ਆਪਣੇ ਗੁਰੂ ਘਰਾਂ ਦੇ ਵਿੱਚ ਤੰਬਾਕੂ ਦਾ ਸੇਵਨ ਕਰਾਵਾਂਗੇ।
ਤੁਸੀਂ ਰਹਿਤ ਵਾਲੇ ਹਾਂ, ਅਸੀਂ ਬੱਜਰ ਕਰਾਤੀ ਹਾਂ। ਕਿਹੜਾ ਨਹੀਂ ਇੱਥੇ ਖਾਂਦਾ? ਦੱਸ ਮੈਨੂੰ ਪੰਜਾਬ ਦੇ ਵਿੱਚ ਨਾ ਲੈ ਕਿਹੜਾ ਨਹੀਂ ਅਮਲ ਖਾਂਦਾ?
ਤੇ ਨਹੀਂ ਤੇ ਤ- ਤੁਸੀਂ ਕੀ ਕਹਿ ਰਹੇ ਹੋ ਕਿ ਜੇ ਸਾਰੇ ਖਾਂਦੇ ਤੇ ਅਸੀਂ ਵੀ ਆਪਣੇ ਗੁਰੂ ਘਰ ਦੇ ਵਿੱਚ ਨਰਕ ਕਰਾਂਗੇ?
ਅਸੀਂ ਹਾਂ, ਅਸੀਂ ਕਰਾਂਗੇ।
ਤੁਸੀਂ ਕਰੋਗੇ?
ਕਰਾਂਗੇ।
ਬਸ ਠੀਕ ਹੈ, ਫਿਰ ਤੁਹਾਨੂੰ ਹੁਣ ਦੱਸਾਂਗੇ ਹੁਣ।
ਜਾ ਜਾ ਕੇ ਜਾ ਜਾ ਕੇ ਤੂੰ ਦੱਸ ਦੇ।
ਹੁਣ ਤੁਹਾਨੂੰ ਦੱਸਾਂਗੇ ਅਸੀਂ। ਹੁਣ ਤੁਹਾਨੂੰ ਦੱਸਾਂਗੇ ਅਸੀਂ, ਦੱਸਾਂਗੇ।
ਹੁਣੇ ਹੀ ਦੱਸ।
ਆਉ ਨਹੀਂ ਰੱਖ, ਕੋਈ ਨਹੀਂ, ਹੁਣੇ ਦੱਸਾਂਗੇ।
ਤੂੰ ਹੁਣੇ ਦੱਸ।